विरोध ਕੀਤੀ ਗਈ ਕਾਰਵਾਈ ਦੇ ਵਿੱਚ ਇੱਕ ਵਧੀਆ ਸਫਲਤਾ ਮਿਲੀ ਹੈ ਜਿਸ ਵਿੱਚ ਜਿਹੜਾ ਅਸੀਂ ਪਿਛਲੀ ਵਾਰ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀ ਕਿ ਸਾਡੇ ਇੱਕ ਦੋਸ਼ੀ ਸ਼ਿਵਮ ਸੋਟੀ ਵੱਲੋਂ 5 ਕਿਲੋ ਹਿਰੋਇਨ ਦੀ ਰਿਕਵਰੀ ਹੋਈ ਸੀ ਉਸ ਦੀ ਅੱਗੇ ਪੁੱਛਗਿੱਛ ਦੇ ਵਿੱਚ ਉਸ ਦੋਸ਼ੀ ਤੋਂ ਸਾਨੂੰ 7 ਕਿਲੋ ਹਿਰੋਇਨ ਦੀ ਹੋਰ ਰਿਕਵਰੀ ਹੋਈ ਹੈ ਇਸ ਦੇ ਨਾਲ ਹੀ ਉਹਦੀ ਪੁੱਛਗਿੱਛ ਦੇ ਵਿੱਚ ਇੱਕ ਹੋਰ ਦੋਸ਼ੀ ਦਾ ਨਾਮ ਆਇਆ ਸੀ ਜਿਹੜਾ ਅਸੀਂ ਗ੍ਰਿਫਤਾਰ ਕੀਤਾ ਹੈ ਭਰਿੰਦਰ ਸਿੰਘ ਗੁਰਪਰਬੂ ਉਹ ਵੀ ਜਲੰਧਰ ਦਾ ਹੀ ਰਹਿਣ ਵਾਲਾ ਹੈ ਉਸ ਦੀ ਵੀ ਡਿਟੇਲਡ ਪੁਛਗਿੱਛ ਤੋਂ ਬਾਅਦ ਉਹਦੇ ਕੋਲੋਂ ਵੀ 1 ਕਿਲੋ heroin ਦੀ ਰਿਕਵਰੀ ਹੋਈ ਹੈ ਸੋ ਕੁੱਲ ਬਿਲਾ ਕੇ ਸਾਡੇ ਇਸ ਕੇਸ ਦੇ ਵਿੱਚ ਹੁਣ ਤੱਕ ਸਾਡੀ 13 ਕਿਲੋ heroin ਦੀ ਰਿਕਵਰੀ ਹੋ ਚੁੱਕੀ ਹੈ ਇਹਦੇ ਨਾਲ ਹੀ ਇਹਨਾਂ ਦੋਵਾਂ ਤੋਂ ਦੋ ਲਗਜ਼ਰੀ ਗੱਡੀਆਂ ਸ਼ਿਵਮ ਤੋਂ ਦੋ ਤੇ ਬਰਿੰਦਰ ਸਿੰਘ ਏਲੀਅਸ ਬੱਬੂ ਤੋਂ ਵੀ ਇੱਕ ਲਗਜ਼ਰੀ ਗੱਡੀ ਦੀ ਰਿਕਵਰੀ ਹੋਈ ਹੈ ਤੇ ਸਾਨੂੰ ਕੁਝ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਸਾਡੇ ਨਜ਼ਰ ਵਿੱਚ ਆਈਆਂ ਹਨ ਜਿਹੜੀਆਂ ਇਹਨਾਂ ਦੇ ਆਪਣੇ ਨਾਂ ਤੇ ਹਨ ਜਾਂ ਪਰਿਵਾਰਕ ਮੈਂਬਰਾਂ ਦੇ ਨਾਂ ਤੇ ਹਨ ਜਿਹੜੀਆਂ ਕਿ ਨਸ਼ੇ ਦੀ ਪ੍ਰੋਪਰਟੀ ਨਸ਼ੇ ਦੀ ਕਮਾਈ ਤੋਂ ਬਣਾਈਆਂ ਹੋਈਆਂ ਜਾਦੀਆਂ ਹਨ ਜਿਸ ਦੇ ਵਿੱਚ ਕੀ ਸਾਡੇ ਤੋਂ ਜਿਸ ਦੇ ਮਾਮਲੇ 'ਚ ਅਸੀਂ ਅੱਗੇ ਜੋ ਸਾਡੇ ਵੱਲੋਂ ਕਾਰਵਾਈ ਬਣਦੀ ਹੈ ਉਸ ਦੇ ਵਿੱਚ ਵੀ ਅਸੀਂ ਕਾਰਵਾਈ ਕਰਾਂਗੇ ਸੋ ਅਸੀਂ ਇਹ ਹੀ ਤੁਹਾਡਾ ਸ਼ੇਅਰ ਕਰਨਾ ਚਾਹੁੰਦੇ ਸੀ ਕਿ ਇਸ ਦੇ ਵਿੱਚ ਕੁੱਲ ਹੁਣ ਸਾਡੇ ਇਸ ਕੇਸ ਦੇ ਵਿੱਚ ਸਾਡੀ 13 ਕਿਲੋ ਦੀ ਰਿਕਵਰੀ 13 ਕਿਲੋ ਹਿਰੋਇਨ ਦੀ ਰਿਕਵਰੀ ਇਹਨਾਂ ਤੋਂ ਦੋ ਇਲੀਗਲ ਵੈਪਨ ਤਿੰਨ ਲਗਜ਼ਰੀ ਗੱਡੀਆਂ ਅਤੇ ਕੁਝ ਡਰਗ ਮਨੀ ਵੀ ਰਿਕਵਰ ਹੋਈ ਹੈ ਸਾਨੂੰ ਉਮੀਦ ਹੈ ਕਿ ਇਸ ਦੇ ਨਾਲ ਜੋ ਜਲੰਧਰ ਸ਼ਹਿਰ ਦੇ ਅੰਦਰ ਹੋਰ ਇਹ ਕਿਸੇ ਤਰ੍ਹਾਂ ਦੀ ਕੋਈ ਸਪਲਾਈ ਕਰਦੇ ਸੀ ਜਾਂ ਕੁਝ ਹੋਰ ਸੀ ਅਸੀਂ ਉਸ ਪੂਰੇ ਨੈਟਵਰਕ ਨੂੰ ਇੱਕ ਵਾਰੀ ਟੌਪ ਤੋਂ ਪੂਰਾ ਡਿਸਮੈਂਟਲ ਕਰ ਦਿੱਤਾ ਤੇ ਅੱਗੇ ਵੀ ਅਸੀਂ ਸਾਡੇ ਦੇ ਵਿੱਚ ਕੁਝ ਕਿ ਸਾਡੀ ਅਜੇ ਚੱਲ ਰਹੀ ਹੈ ਸਾਨੂੰ ਉਮੀਦ ਹੈ ਕਿ ਥੋੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਸ ਨੂੰ ਥੋੜਾ ਟਾਈਮ ਲੱਗੇਗਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਨਵੇਂ ਤੱਤ ਸਾਡੇ ਸਾਹਮਣੇ ਆਉਣਗੇ ਥੈਂਕ ਯੂ ਜਿਹੜਾ ਬਿਕਰੀ ਦਾ ਚੜਾ ਵੈਪਨ ਵੀ ਇਹ ਪਹਿਲਾਂ ਤੁਸੀਂ ਦੱਸਿਆ ਸੀ 2232000 ਦੇ ਕੀ ਡਰੈਗਮਨੀ ਬਰਾਮਤ ਹੋਈ ਸੀ ਇਸ ਵਾਰ ਫਿਰ ਕੋਈ ਡਰਗਮਨੀ ਦੀ ਕਵਰੀ ਹੋਈ ਹੈ ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੁਝ ਇਹਨਾਂ ਦੇ ਸਾਨੂੰ ਇਹਨਾਂ ਦੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬੈਂਕ ਅਕਾਊਂਟ ਸਾਡੇ ਸਾਹਮਣੇ ਨੋਟਿਸ ਵਿੱਚ ਆਏ ਹਨ ਸੋ ਅਸੀਂ ਉਹਦੇ ਵਿੱਚ ਅੱਗੇ ਆਪਣੀ ਕਾਰਵਾਈ ਕਰ ਰਹੇ ਹਾਂ ਜੀ ਇਹਨਾਂ ਦੇ ਵਾਪਨ ਮਿਲੇ ਨੇ ਕਿਹੜੇ ਦਿਨ ਦੋ ਇਹਨਾਂ ਤੋਂ ਵਾਪਨ ਦੀ ਰਿਕਵਰੀ ਹੋਈ ਹੈ ਸੋ ਇਹ ਬਤੀ ਬੋਰ ਦੇ ਦੋ ਪੇਪਰ ਇਹਨਾਂ ਤੋਂ ਰਿਕਵਰ ਹੋਏ ਤਿੰਨ ਵਹੀਕਲਸ ਰਿਕਵਰ ਹੋਏ ਹਨ ਪੋਰਟਲ ਤੋਂ ਨਾ ਤੋਂ ਇਹਨਾਂ ਦੇ ਨਾਮ ਤੇ ਹੀ ਆਪਰੇ ਉਹ ਇਹਨਾਂ ਦੇ ਨਾਮ ਤੇ ਹੀ ਹਨ ਸੋ ਇਸ ਦੇ ਵਿੱਚ ਅੱਗੇ ਦੋਨਾਂ ਦਾ ਪਿਛਲਾ ਜਿਹੜਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਸੋ ਬਰਿੰਦਰ ਸਿੰਘ 엘ያስ ਬਬੂ ਦੇ ਉੱਪਰ ਵੀ ਪਹਿਲਾਂ ਦੇ ਤਿੰਨ ਮੁਕਦਮੇ ਦਰਜ ਹੈ ਤੇ ਸ਼ਿਵਮ ਦੇਵੀ ਮੈਂ ਤੁਹਾਡਾ ਪਿਛਲੀ ਵਾਰ ਸ਼ੇਅਰ ਕੀਤਾ ਸੀ ਕਿ ਉਸ ਤੇ ਵੀ ਪਿਛਲੇ ਨੂੰ ਕਦਨੇ ਦਰਜ ਹੈ। ਸੋ ਇਹਨਾਂ ਦੀ ਜੋ ਪੁਛਕਿਛ ਵਿੱਚ ਆਇਆ ਹੈ ਕਿ ਇਹਨਾਂ ਦੀ ਜੋ ਸਪਲਾਈ ਲਾਈਨ ਹੈ ਜਿੱਥੋਂ ਇਹ ਲੈ ਕੇ ਆਉਂਦੇ ਸੀ ਤੇ ਅੱਗੇ ਜੋ ਡਿਸਟ੍ਰਿਬਿਊਸ਼ਨ ਹੈ ਉਸ ਦੇ ਉੱਪਰ ਵੀ ਸਾਡੀ ਤਫ਼ਤੀਸ਼ ਅੱਗੇ ਚੱਲ ਰਹੀ ਹੈ। ਤਾਂ ਇਹ ਜਿਹੜਾ ਅੰਦਰ ਇੰਡੀਆ ਦੇ ਵਿੱਚ ਸਪਲਾਈ ਕਰਦੇ ਸੀ ਆ ਹੋਰ ਇੰਡੀਆ ਦੇ ਵਿੱਚ ਵੀ ਨਾਤੇ ਨੈਟਵਰਕ ਜਾਂ ਐਕਸੈਸ ਜਿਹੜਾ ਫੈਲਾ ਹੋਇਆ ਸੀਗਾ ਸਾਨੂੰ ਲੱਗਦਾ ਹੈ ਕਿ ਦੁਆਬਾ ਏਰੀਆ ਦੇ ਵਿੱਚ ਇਹਨਾਂ ਦਾ ਜ਼ਿਆਦਾ ਸਪਲਾਈ ਦਾ ਕੰਮ ਸੀਗਾ ਤੇ ਪਰ ਇਹਨਾਂ ਦੇ ਸੋਰਸਸ ਜੋ ਹੈ ਲੈ ਕੇ ਆਉਣ ਵਾਲੇ ਉਸ ਤੇ ਅਸੀਂ ਅਜੇ ਕੰਮ ਕਰ ਰਹੇ ਹਾਂ ਉਹਨਾਂ ਤੇ ਅਸੀਂ ਕੀਤਾ ਹੈ ਬਟ ਅਜੇ ਜਿਵੇਂ ਕੋਈ ਸਫਲਤਾ ਮਿਲੇਗੀ ਆਪਾਂ ਤਾਂ ਅਜੇ ਨਹੀਂ ਜਿਹੜੇ ਆਪਾਂ ਨੇ ਕਿਸ ਯੂਜ਼ਲੀ ਆਉਂਦੇ ਸੀ ਕੋਈ ਬਾਹਰ ਦਾ ਤੁਹਾਨੂੰ ਨਹੀਂ ਦੱਸਣਾ ਸੀ ਜਾਂ ਫਿਰ ਇਹਦੇ ਲਈ ਬਚਾਓ ਲਈ ਸોર્ટ ਆਫ ਪ੍ਰੋਟੈਕਸ਼ਨ ਲਈ ਹੀ ਨਾਲ ਉਹਨਾਂ ਦੇ ਹੁੰਦੇ ਸੀ ਕਿ ਜਿਹੜੇ ਇਹ ਫੜੇ ਹੋਏ ਨੇ ਕਿ ਕੀਤੇ ਵੱਡੇ ਦਰਦਸਤੀ ਕਰ ਰਹੇ ਕੋਈ ਜੇਲ ਦਾ ਬੁਲਿੰਗ ਆ ਹੋ ਜਾ ਸਾਹਮਣੇ ਆ ਨਹੀਂ ਅਜੇ ਅਜੇ ਅਸੀਂ ਉਸਤੇ ਸਾਡੀ ਚੱਲ ਰਹੀ ਹੈ ਤਫਤੀਸ਼ ਕਿਉਂਕਿ ਇਹਨਾਂ ਦੇ ਉੱਪਰ ਪਹਿਲਾਂ ਵੀ ਐਨਡੀਪੀਐਸ ਦੇ ਵੀ ਮੁਕਦਮੇ ਦਰਜ ਹਨ ਆਰਮਜ਼ ਐਕਟ ਦੇ ਵੀ ਮੁਕਦਮੇ ਦਰਜ ਹਨ ਉਹਨਾਂ ਦੋਸ਼ੀ ਹਨ ਫਾਈਲ ਦੇ ਨਾਮ ਤੇ ਵੀ ਕਿਸੇ ਬੰਦੇ ਫਾਈਲ ਹੈ ਇਹਨਾਂ ਦੀ ਉਹ ਮਤਲਬ ਉਹ ਹੀ ਸੀਗਾ ਉਹਦੇ ਤੇ ਇਹਨਾਂ ਦੇ ਪਿੱਛੇ ਵੀ 2023 ਦਾ ਹੀ ਇੱਕ ਮੁਕਦਮਾ ਅਮਰਿੰਦਰ ਸਿੰਘ ਏਲਿਆਸ ਬਬੂ ਤੇ ਵੀ ਰਜਿਸਟਰਡ ਹੈਗਾ ਸੋ ਇਹ ਡਰਗ ਦਾ ਕੰਮ ਕਰਦੇ ਹੀ ਸੀ ਤੋ ਉਹਦੇ ਵਿੱਚ ਮਤਲਬ ਅੱਗੇ ਅਸੀਂ ਵੀ ਤਫਤੀਸ਼ ਕਰ ਰਹੇ ਹਾਂ ਕਿ ਇਹਨਾਂ ਦੇ ਕੋਲ ਕਿਸ ਤਰ੍ਹਾਂ ਹੈ ਬਟ ਸਾਡੇ ਕੋਲ ਪਹਿਲੀ ਵਾਰ ਮਤਲਬ ਜਲੰਧਰ ਸ਼ਹਿਰ ਦੇ ਵਿੱਚ ਹੀ ਜਲੰਧਰ ਦੇ ਹੀ ਦੋਸ਼ੀਆਂ ਵੱਲੋਂ ਜਿਹੜੀ ਰਿਕਵਰੀ ਹੈ ਉਹ ਇਹਨਾਂ ਵੱਲੋਂ ਕੀਤੀ ਗਈ ਹੈ ਤੇ ਇਹ ਵੱਡੀ ਰਿਕਵਰੀ ਹੈ ਜਿਸ ਦੇ ਨਾਲ ਕਿ ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਸਾਨੂੰ ਹੋਰ ਵੀ ਡਿਟੇਲ ਦੇ ਵਿੱਚ ਪੁੱਛਗਿੱਛ ਕਰਨ ਤੇ ਤੇ ਸਪੈਸ਼ਲੀ ਜੋ ਸਾਡਾ ਫੋਕਸ ਹੈ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੋਣੀ ਹੈ ਜਿਹੜੀ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਨਵੇਂ ਤੱਥ ਵੀ ਸਾਡੇ ਸਾਹਮਣੇ ਆਣ ਲੈ ਕੇ ਕਿ ਤੁਹਾਰੇ ਸੀ ਪਤਾ ਲੱਗਾ ਉਹਦੀ ਤਫਤੀਸ਼ ਚੱਲ ਰਹੀ ਹੈ Thank you.